श

अॻे चले वेठे मनो ख़ुशी Sarihaaf Sari bin Oranzaaf, please. O, petako, haq elㅎoo, kina kinaane pedodun keo morzo société kabhi hao, iyo. trendyayang ke maichhε yahoo. eo sir, siar, sahai da, za hai, sir, mnie arigueak saam sym simulations o colliana, ya èah. aime, hari ingayaka koh, xo ma ir ainsi,י Energiekis a Kafiaga, zaüssati cholo five, ma partai,業, soyari, ਭਾਜੀ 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 ਸਾਈਡ ਹੋ ਜਾ ਯਾਰ ਚੈਨ ਵੀਡੀਓ ਦੇ ਯਾਰ ਭਾਜੀ ਸਾਈਡ ਹੋ ਜਾ ਹਾਂ ਪੇਧਿਆਰ ਅਤੇ ਸਦਾ ਸਮੂਹ ਦੇਸ਼ਵਾਸੀਆਂ ਦਾ ਇਹ ਫਰਜ਼ ਬਣਦਾ ਹੈ ਕਿ ਇਸ ਮੌਕੇ ਹੋ ਕੇ ਦੇਸ਼ ਦਾ ਹਰ ਇੱਕ ਵਿਅਕਤੀ ਦੇਸ਼ ਦਾ ਸਾਥ ਦੇਵੇ ਇਹ ਦੇਸ਼ ਦੀ ਸਰਕਾਰ ਦਾ ਫਰਜ ਬੰਦਾ ਹੈ ਕਿ ਉਹ ਪਾਕਿਸਤਾਨ ਦਾ ਮੂਤੋੜ ਜਵਾਬ ਦੇਵੇ ਜਿਨ੍ਹਾਂ ਨੇ ਸਾਡੇ ਹਿੰਦੁਸਤਾਨ ਦੇ ਲੋਕਾਂ ਦੇ ਉਹਨਾਂ ਦੇ ਜਾਨ ਲੈਵਾ ਹਮਲਾ ਕਰਕੇ ਐਡੇ ਵੱਡੇ ਹਮਲੇ ਨੂੰ ਅੰਜਾਮ ਪਹੁੰਚਾਇਆ ਸੋ ਅਸੀਂ ਸਾਰੇ ਲੋਕ ਅੱਜ ਅਸੀਂ ਸਾਰੀ ਕਾਂਗਰਸ ਪਾਰਟੀ ਨੇ ਰੈਜ਼ੋਲੂਸ਼ਨ ਪਾਸ ਕੀਤਾ ਹੈ ਦਿੰਦਾ ਪ੍ਰਸਤਾਵ ਪਾਸ ਕੀਤਾ ਹੈ ਇਹ ਬਹੁਤ ਵੱਡਾ ਹਮਲਾ ਹੈ ਔਰ ਇਹ ਤੱਕਾ ਹੋਇਆ ਸਾਡੇ ਦੇਸ਼ ਦੇ ਲੋਕਾਂ ਦੇ ਨਾਲ ਤੇ ਉਹਨਾਂ ਸੈਲਾਨੀਆਂ ਦੇ ਨਾਲ ਪੈਨਾਲੀ ਪਾਕਿਸਤਾਨ ਦੇ ਖਿਲਾਫ ਪ੍ਰਸਤਾਵ ਲੈ ਕੇ ਆਏ ਕਿ ਉਹਰਾ ਇੱਕ ਦਾ ਜਵਾਬ ਸਾਨੂੰ ਪੱਥਰ ਚ ਦੇਣਾ ਚਾਹੀਦਾ ਸੋ ਅਸੀਂ ਇਹ ਨਿੰਦਾ ਕਰਦੇ ਹਾਂ ਔਰ ਭਾਰਤ ਸਰਕਾਰ ਤੋਂ ਇਹ ਮੰਗ ਕਰਦੇ ਹਾਂ ਕਿ ਸਾਡੇ ਇਹਨਾਂ ਲੋਕਾਂ ਨੂੰ ਇਹਨਾਂ ਨੂੰ ਇਨਸਾਫ ਮਿਲੇਗਾ ਸਾਨੂੰ ਲੱਗਦਾ ਸੀਗਾ ਕਿ ਜੰਮੂ ਕਸ਼ਮੀਰ ਦੇ ਵਿੱਚ ਸ਼ਾਂਤੀ ਹੋ ਗਈ ਹੈ ਜਿਸ ਪ੍ਰਕਾਰ ਦੇਸ਼ ਦੇ ਗ੍ਰਹਿ ਮੰਤਰੀ ਦੇ ਕਾਫੀ ਵਾਰ ਭਿਆਨ ਆਉਂਦੇ ਸੀ ਕਿ ਆਜ ਦੇਖੋ ਧਾਰਾ 370 ਤੋੜਨੇ ਕੇ ਬਾਅਦ ਮਕਮਲ ਤੌਰ ਤੇ ਅਮਨ ਔਰ ਸ਼ਾਂਤੀ ਹੋ ਗਈ ਹੈ ਜੰਮੂ ਕਸ਼ਮੀਰ ਤੇ ਦੇਸ਼ ਦੇ ਲੋਕਾਂ ਨੇ ਦੇਸ਼ ਦੇ ਪ੍ਰਧਾਨ ਮੰਤਰੀ ਦੀ ਗੱਲ ਤੇ ਇਤਬਾਰ ਕਰਕੇ ਉਥੇ ਸੈਰ ਸਪਾਟੇ ਹੱਸੇ ਜਾਣਾ ਸ਼ੁਰੂ ਕਰ ਦਿੱਤਾ ਸਾਨੂੰ ਵੀ ਇਸ ਗੱਲ ਦੀ ਖੁਸ਼ੀ ਹੋਈ ਇਹ ਇਸ ਤਰ੍ਹਾਂ ਜਿਹੜਾ ਹਮਲਾ ਇਹ ਦਰਸਾਉਂਦਾ ਹੈ ਕਿ ਅੱਜ ਵੀ ਜਿਹੜੇ ਹਾਲਾਤ ਹਨ ਉਹ ਠੀਕ ਨਹੀਂ ਹਨ ਸੋ ਮੇਰੀ ਮੰਗ ਹੈ ਦੇਸ਼ ਦੀ ਸਰਕਾਰ ਤੋਂ ਇਹ ਹਾਲਾਤਾਂ ਤੇ ਨਜ਼ਰ ਬਣਾਏ ਰੱਖੋ ਔਰ ਹਾਲਾਤਾਂ ਤੇ ਨਜ਼ਰ ਬਣਾਉਣਾ ਸਰਕਾਰ ਦਾ ਕੰਮ ਹੈ ਔਰ ਇਹ ਵੱਡਾ ਹਮਲਾ ਨਹੀਂ ਹੋਣਾ ਚਾਹੀਦਾ ਸੀ ਇਸ ਦੀ ਜਾਂਚ ਹੋਵੇ ਇਹ ਕਿਉਂ ਹੋਇਆ ਤੇ ਦੋਸ਼ੀਆਂ ਨੂੰ ਜਲਦ ਤੋਂ ਜਲਦ ਸਜ਼ਾ ਮਿਲਣੀ ਚਾਹੀਦੀ ਹੈ ਸਭ ਪੰਜਾਬ ਦੇ ਪੰਜਾਬ ਦੇ ਮੁੱਖ ਮੰਤਰੀ ਦੀ ਮੀਟਿੰਗ ਕੀਤੀ ਹੈ ਤੇ ਉਹਨਾਂ ਨੇ ਕਿਹਾ ਕਿ ਆਪਾਂ ਸ਼ਾਂਤੀ ਕਿਸੇ ਤਰ੍ਹਾਂ ਵੀ ਪੰਜਾਬ ਦੀ ਵੀ ਖਰਾਬ ਨਹੀਂ ਹੋਣੀ ਇਹ ਪੰਜਾਬ ਦਾ ਚਾਹੇ ਮੁੱਖ ਮੰਤਰੀ ਸਾਹਿਬ ਹੈ ਚਾਹੇ ਕੋਈ ਪਾਰਟੀ ਹੈ ਜਿਹੜਾ ਹਿੰਦੁਸਤਾਨ ਦਾ ਨਾਗਰਿਕ ਹੈ ਆਜੋਰਾਇ ਫਰਜ਼ ਬੰਦਾ ਹੈ ਕਿ ਇਸ ਔਖੇ ਘੜੇ ਅਸੀਂ ਸਮੁੱਚਾ ਦੇਸ਼ ਇਕੱਠੇ ਹੋ ਕੇ ਲੜਾਈ ਲੜੀਏ ਅੱਜ ਅਸੀਂ ਨਾਲ ਦੀ ਨਾਲ ਪੂਰੇ ਜ਼ਿਲ੍ਹਿਆਂ ਦੇ ਵਿੱਚ ਸਾਡੇ ਜ਼ਿਲ੍ਹਾ ਪ੍ਰਧਾਨਾਂ ਨੇ ਤੇ ਕਾਂਗਰਸ ਕਮੇਟੀ ਨੇ ਫੈਸਲਾ ਕੀਤਾ ਹੈ ਕਿ ਅਸੀਂ ਸ਼ਾਮ ਵੇਲੇ ਅਮਨ ਔਰ ਸ਼ਾਂਤੀ ਦਾ ਪੈਗਾਮ ਦਿੰਦੇ ਹੋਏ ਕੈਂਡਲ ਮਾਰਚ ਵੀ ਜ਼ਿਲ੍ਹਿਆਂ ਦੇ ਵਿੱਚ ਕਰਾਂਗੇ ਸੋ ਇਹ